ਜਿਆਦਾ ਰਿਪੈਕਟ ਹੋ। ਹੋਏ। ਆਵਾਜ਼ ਆ। ਆਏ ਹਾਏ। ਬਾਦੂ ਜੀ। ਟਾਈਮਿੰਗ, ਕਮੇਡੀ ਇੱਕ ਕਮੇਡੀ ਟਾਈਮਿੰਗ ਹੁੰਦੀ ਹੈ। ਉਸਤਾਦ ਲੋਕ ਕਿਵੇਂ ਪੰਜ ਮਾਰਦੇ ਸੁਣਿਆ ਜਰਾ ਮੇਰੇ ਮੂੰਹ ਨਿਕਲ ਗਿਆ। ਦੇਖੋ ਮੈਂ ਕਹਾਂ ਜੀ ਫਰੇਮ ਚ ਪੰਜਾਬ ਦਾ ਹਰ ਬਜਟ ਦਾ ਕਲਾਕਾਰ ਖੜਾ ਕਮੇਡੀਅਨ। ਹੋ ਗਿਆ ਦੋ ਲੱਖ 50000 ਉਹ ਵੀ ਖੜੇ ਜਿਹਨਾਂ ਵਾਸਤੇ ਲੁਕੀ ਜਾਂਦੇ ਬਜਟ ਹੈ ਨਹੀਂ ਹੈ ਲੋਕਾਂ ਲਈ ਤੁਹਾਡੀ ਭਾਈ ਤੁਹੀਂ ਤੁਹੀਂ ਬੱਜ ਮਾਰਿਆ ਨਹੀਂ ਇਹ ਹੋਰ ਹੈ ਯੋ ਮੇਰੇ ਘੜੀ ਨਹੀਂ ਜਾਓ ਉਹ ਬੱਜ ਮਾਰਿਆ ਨਹੀਂ ਕੋਈ ਆ ਜੀ ਰੋਟੀ ਮਿਲੇਗੀ ਤੁਹਾਨੂੰ ਰੋਟੀ ਮੀਟ ਵਾਲੀ ਭਾਈ ਕੋਈ ਭਾਈ ਇਹ ਦੁਆਰੇ ਰੋਟੀ